ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬਿਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੁੜ ਕਤੇ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੁ ਸੁਖੀ ਵਸੰਦਿਆ, ਜਿਨਾ ਮਿਆ ਹਰ ਰਾਏ। ਅਸੁ ਸੁਖੀ ਵਸੰਦਿਆ, ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਜਿਸ ਤਰ੍ਹਾਂ ਕਿ ਅਸੀਂ ਤੁਸੀਂ ਸਾਰੇ ਹੀ ਭਲੀ ਪ੍ਰਕਾਰ ਜਾਣਦੇ ਹਾਂ ਕਿ ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਅਸੁਨ ਦਾ ਮਹੀਨਾ ਪ੍ਰਾਰੰਭ ਹੋਇਆ। ਸਤਿਗੁਰ ਕਿਰਪਾ ਕਰਨ, ਹਰ ਇੱਕ ਮਾਈ ਭਾਈ ਨੂੰ ਇਹ ਸੁੱਖਾਂ ਸੁਆਸਾਂ ਦੇ ਨਾਲ ਬਤੀਤ ਹੋਵੇ। ਸੋ ਆਓ ਸਾਧ ਸੰਗਤ, ਅੱਜ ਅਸੁਨ ਮਹੀਨੇ ਦੀ ਪ੍ਰਾਰੰਭਤਾ ਤੇ ਸਤਿਗੁਰ ਸਾਨੂੰ ਕੀ ਸਿੱਖਿਆ ਦਿੰਦੇ ਨੇ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਇ। ਹੇ ਭਾਈ, ਭਾਦੂ ਮਹੀਨੇ ਦੇ ਹੁਮਸ ਤੋਂ ਬਾਅਦ, ਭਾਦੂ ਦੀ ਗਰਮੀ ਤੋਂ ਬਾਅਦ ਅਸੁਨ ਮਹੀਨੇ ਦੀ ਮਿੱਠੀ ਮਿੱਠੀ ਰੁੱਤ ਆਈ ਹੈ ਤੇ ਮੇਰੇ ਅੰਦਰ ਉਸ ਪ੍ਰਭੂ ਪਰਮਾਤਮਾ ਦੇ ਪ੍ਰੇਮ ਨੇ ਉਛਾਲਾ ਖਾਧਾ। ਭਾਵ ਮੇਰੇ ਅੰਦਰ ਉਸ ਪਰਮਾਤਮਾ ਦੇ ਪਿਆਰ ਨੇ ਉਛਾਲਾ ਮਾਰਿਆ ਤੇ ਉਸ ਉਛਾਲੇ ਵਿੱਚੋਂ ਇੱਕ ਸਵਾਲ ਨਿਕਲ ਆਇਆ। ਉਹ ਕਿਹੜਾ ਸਵਾਲ ਸੀ? ਕਿਉ ਮਿਲੀਐ ਹਰਿ ਜਾਇ। ਮੇਰੇ ਅੰਦਰ ਪਰਮਾਤਮਾ ਦੇ ਪਿਆਰ ਨੇ ਉਛਾਲਾ ਜ਼ਰੂਰ ਖਾਧਾ, ਪਰ ਨਾਲ ਇੱਕ ਸਵਾਲ ਉੱਠਿਆ, ਮੈਂ ਕਿਸ ਤਰੀਕੇ ਨਾਲ ਉਸ ਪ੍ਰਭੂ ਪਰਮਾਤਮਾ ਨੂੰ ਮਿਲਾਂ, ਮੇਰਾ ਕਿਸ ਤਰੀਕੇ ਨਾਲ ਉਸ ਪਰਮਾਤਮਾ ਨਾਲ ਮਿਲਾਪ ਹੋਵੇ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਸਾਧ ਸੰਗਤ, ਆਪਾਂ ਸੰਗਤ 'ਚ ਬੈਠੇ ਹੁੰਦੇ ਹਾਂ, ਕਥਾ ਕੀਰਤਨ ਸਰਵਣ ਕਰਦੇ ਹਾਂ, ਪਾਠ ਸਰਵਣ ਕਰਦੇ ਹਾਂ। ਕਈ ਵਾਰੀ ਕੋਈ ਐਸਾ ਬਚਨ ਸਾਨੂੰ ਸਮਝ ਆਉਂਦਾ, ਸਾਡੇ ਹਿਰਦੇ ਤੇ ਚੋਟ ਮਾਰਦਾ, ਸਾਡੀਆਂ ਅੱਖਾਂ ਭਰ ਆਉਂਦੀਆਂ। ਸਮਝ ਲੈਣਾ ਉਸ ਮੌਕੇ ਅੰਦਰ ਪ੍ਰੇਮ ਨੇ ਉਛਾਲਾ ਖਾਧਾ। ਫਿਰ ਸਾਡਾ ਫਰਜ਼ ਬਣਦਾ ਕਿ ਉਸ ਉਛਾਲੇ ਨੂੰ ਸਮਝਣਾ, ਉਸ ਉਛਾਲੇ ਦੀ ਫਿਰ ਕਦਰ ਪਾਣੀ। ਜੇ ਪ੍ਰਭੂ ਪਰਮਾਤਮਾ ਦੀ ਕਿਰਪਾ ਹੋਈ, ਗੁਰੂ ਦੇ ਸ਼ਬਦ ਦਾ ਤੀਰ ਵੱਜਿਆ, ਅੰਦਰ ਪ੍ਰੇਮ ਨੇ ਉਛਾਲਾ ਖਾਧਾ, ਫਿਰ ਉਸ ਮੌਕੇ ਨੂੰ ਸੰਭਾਲਣਾ, ਫਿਰ ਗੁਰੂ ਅੱਗੇ ਅਰਦਾਸ ਕਰਨੀ, ਮਾਲਕਾ ਇਹ ਤੇਰੀ ਕਿਰਪਾ ਸਦਕਾ ਅੰਦਰ ਉਛਾਲਾ ਵੱਜਾ ਨਾ, ਕਿਤੇ ਸੱਚਮੁੱਚ ਮੈਂ ਅੱਜ ਤੋਂ ਲੈ ਕੇ ਹੁਣ ਯਤਨ ਕਰਨੇ ਸ਼ੁਰੂ ਕਰਦਾ, ਅਰਦਾਸਾਂ ਕਰਨੀਆਂ ਸ਼ੁਰੂ ਕਰਦਾ, ਕਿਤੇ ਇਹ ਪ੍ਰੇਮ ਮੇਰਾ ਨਿਭ ਜਾਏ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਇ। ਹੇ ਪ੍ਰਭੂ, ਇਹ ਅਸੁਨ ਮਹੀਨੇ ਦੀ ਮਿੱਠੀ ਮਿੱਠੀ ਰੁੱਤ ਵਿੱਚ, ਕਿਉਂਕਿ ਇਹ ਮਹੀਨੇ ਵਿੱਚ ਨਾ ਜ਼ਿਆਦਾ ਠੰਡ ਤੇ ਨਾ ਜ਼ਿਆਦਾ ਗਰਮੀ ਹੁੰਦੀ। ਕਹਿਣ ਲੱਗੇ ਇਸ ਮਹੀਨੇ ਵਿੱਚ ਮੇਰੇ ਅੰਦਰ ਪ੍ਰੇਮ ਨੇ ਇਹੋ ਜਿਹਾ ਉਛਾਲਾ ਖਾਧਾ ਕਿ ਅੰਦਰ ਇੱਕ ਸਵਾਲ ਉੱਠਿਆ ਕਿ ਕਿਸ ਤਰੀਕੇ ਨਾਲ ਮੈਂ ਪਰਮਾਤਮਾ ਨੂੰ ਮਿਲਾਂ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੈ ਮਾਏ। ਹੇ ਮੇਰੀ ਮਾਂ, ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਹੁਣ ਘਣੀ ਪਿਆਸ ਲੱਗ ਗਈ ਹੈ, ਅੰਦਰ ਇੱਕ ਘਣੀ ਭੁੱਖ ਪੈਦਾ ਹੋ ਗਈ ਹੈ, ਕੋਈ ਇਹੋ ਜਿਹਾ ਰੱਬ ਦਾ ਪਿਆਰਾ ਮਿਲ ਜਾਏ ਜਿਹੜਾ ਮੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਮਿਲਾ ਦੇਵੇ। ਹੁਣ ਪਿਆਸ ਤੇ ਲੱਗ ਗਈ ਹੈ, ਹੁਣ ਪਿਆਸ ਦੀ ਪੂਰਤੀ ਤਾਂ ਹੀ ਹੋਣੀ ਆ ਕੋਈ ਇਹੋ ਜਿਹਾ ਸੱਜਣ ਮਿਲ ਜਾਏ ਜਿਹੜਾ ਮੇਰੀ ਇਸ ਪਿਆਸ ਨੂੰ ਦੂਰ ਕਰ ਦੇ, ਭਾਵ ਉਸ ਪ੍ਰਭੂ ਪਰਮਾਤਮਾ ਨਾਲ ਮਿਲਾ ਦੇਵੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਹੇ ਭਾਈ, ਇਹ ਬਾਣੀ ਦੀ ਇੱਕ ਵਿਸ਼ੇਸ਼ਤਾ ਸਾਧ ਸੰਗਤ, ਇੱਕ ਪੰਕਤੀ 'ਚ ਸਵਾਲ ਕੀਤਾ ਹੁੰਦਾ, ਨਾਲ ਹੀ ਅੱਗੇ ਝੱਟ ਜਵਾਬ ਦੇ ਦਿੱਤਾ ਜਾਂਦਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਮੈਂ ਸੁਣਿਆ ਇਸ ਕੰਮ ਵਿੱਚ ਅਗਰ ਕੋਈ ਇਮਦਾਦ ਕਰ ਸਕਦਾ, ਇਸ ਕੰਮ ਵਿੱਚ ਅਗਰ ਕੋਈ ਸਹਾਇਤਾ ਕਰ ਸਕਦਾ, ਤੇ ਉਹ ਪ੍ਰਭੂ ਪਿਆਰੇ ਦੇ ਸੰਤ ਜਨ ਹੈ।
ਸੰਤ ਸਹਾਈ ਪ੍ਰੇਮ ਕੇ, ਉਹ ਪ੍ਰਭੂ ਪਰਮਾਤਮਾ ਦੇ ਪਿਆਰੇ ਸੰਤ ਜਨ ਜਿਹੜੇ ਨੇ, ਉਹ ਇਸ ਤੇਰੇ ਪ੍ਰੇਮ ਵਿੱਚ ਸਹਾਈ ਹੋ ਸਕਦੇ ਨੇ। ਤੇ ਇਸੇ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੈਂ ਪ੍ਰਭੂ ਪਿਆਰਿਆਂ ਦੇ ਚਰਨਾਂ ਦੇ ਨਾਲ ਜੁੜ ਗਿਆ ਤਾਂ ਕਿ ਮੇਰਾ ਇਹ ਕਾਰਜ ਪੂਰਾ ਹੋ ਸਕੇ, ਮੈਂ ਜਿੰਦੇ ਜੀ ਉਸ ਪ੍ਰਭੂ ਪਰਮਾਤਮਾ ਨੂੰ ਮਿਲ ਸਕਾਂ। ਮਹਾਰਾਜ ਕਹਿੰਦੇ, ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਮੈਨੂੰ ਸਮਝ ਆ ਗਈ ਆ ਕਿ ਬਗੈਰ ਪ੍ਰਭੂ ਦੇ ਕਦੇ ਵੀ ਮਨੁੱਖ ਨੂੰ ਆਤਮਿਕ ਸੁੱਖ ਨਹੀਂ ਮਿਲ ਸਕਦਾ। ਨੋਟ ਕਰਿਓ ਸਾਧ ਸੰਗਤ, ਨਿਮਰਤਾ ਸਹਿਤ ਬਚਨ ਕਰਨ ਲੱਗਾ। ਕੋਈ ਦੁਨੀਆ ਤੇ ਐਸਾ ਜੀਵ ਨਹੀਂ ਜਿਹੜਾ ਦੁੱਖ ਮੰਗਦਾ ਹੋਵੇ, ਸਾਰੇ ਸੁੱਖ ਮੰਗਦੇ ਨੇ। ਕਿਤੇ ਦੁੱਖ ਦੀਆਂ ਘੜੀਆਂ ਆਉਂਦੀਆਂ ਤੇ ਬੰਦਾ ਕਿੰਨਾ ਬਿਰਲਾਪ ਕਰਦਾ, ਕਿੰਨਾ ਪਰੇਸ਼ਾਨ ਹੋ ਜਾਂਦਾ। ਪਰ ਇੱਕ ਗੱਲ ਯਾਦ ਰੱਖਣਾ, ਜਿੰਨੇ ਜਿੰਨੇ ਆਪਾਂ ਸੁੱਖ ਮੰਗਾਂਗੇ, ਉਨੇ ਨਾਲ ਨਾਲ ਦੁੱਖ ਵੀ ਆਣੇ ਨੇ, ਕਿਉਂਕਿ ਦੁੱਖ ਤੇ ਸੁੱਖ ਇਹ ਜੀਵਨ ਦਾ ਅੰਗ ਨੇ। ਬਸ ਜਿਸ ਦਿਨ ਆਪਾਂ ਸੁੱਖ ਮੰਗਣੇ ਛੱਡ ਦਿੱਤੇ, ਸ਼ਾਇਦ ਉਸ ਦਿਨ ਦੁੱਖਾਂ ਤੋਂ ਖਲਾਸੀ ਹੋ ਜਾਏ, ਕਿਉਂਕਿ ਸੁੱਖ ਦੇ ਨਾਲ ਦੁੱਖ ਜ਼ਰੂਰ ਆਣੇ ਨੇ। ਤੁਸੀਂ ਆਪ ਦੇਖਿਓ, ਜਿਹੜਾ ਸੁੱਖ ਘਰ ਵਿੱਚ ਆਂਦਾ, ਉਹ ਨਾਲ ਦੁੱਖ ਵੀ ਲੈ ਕੇ ਆਂਦਾ। ਇਸੇ ਕਰਕੇ ਕਬੀਰ ਸਾਹਿਬ ਨੇ ਆਖਿਆ ਕਿ ਸੁਖ ਮੰਗਤ ਦੁੱਖ ਆਗਲ ਆਵੈ, ਸੋ ਸੁਖ ਹਮੂ ਨਾ ਮੰਗਿਆ ਪਾਵੈ। ਇਹ ਪ੍ਰਭੂ, ਮੈਨੂੰ ਨਹੀਂ ਇਹੋ ਜਿਹਾ ਸੁੱਖ ਚਾਹੀਦਾ ਜਿਹੜਾ ਸੁੱਖ 10 ਦੁੱਖ ਨਾਲ ਲੈ ਕੇ ਆ ਜਾਂਦਾ। ਤੁਸੀਂ ਦੇਖਿਓ, ਗੱਡੀ ਚੱਲਦੀ ਹੈ ਨਾ, ਕਿੰਨੀ ਚੰਗੀ ਲੱਗਦੀ। ਕਿਤੇ ਰਸਤੇ ਵਿੱਚ ਖਰਾਬ ਹੋ ਜੇ ਤੇ ਬੰਦਾ ਕਹਿੰਦਾ, ਦੁਖੀ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਜਿਸ ਚੀਜ਼ ਨੇ ਸੁੱਖ ਦਿੱਤਾ ਬੰਦੇ ਨੂੰ, ਉਸਨੇ ਪਰੇਸ਼ਾਨ ਵੀ ਕਰ ਦਿੱਤਾ। ਇਸੇ ਕਰਕੇ ਮਹਾਰਾਜ ਕਹਿੰਦੇ, ਸੁੱਖ ਨਾ ਮੰਗਿਆ ਕਰ, ਆਨੰਦ ਮੰਗਿਆ ਕਰ। ਫਿਰ ਆਨੰਦ ਦਾ ਆਪੋਜੀਟ ਸ਼ਬਦ ਹੀ ਕੋਈ ਨਹੀਂ ਸਾਧ ਸੰਗਤ। ਜਿਸ ਦਿਨ ਮਨੁੱਖ ਦੇ ਅੰਦਰ ਆਨੰਦ ਆ ਗਿਆ ਨਾ, ਫਿਰ ਦੁਨੀਆ ਦੀ ਕੋਈ ਤਾਕਤ ਉਹ ਆਨੰਦ ਖੋਹ ਨਹੀਂ ਸਕਦੀ। ਮਹਾਰਾਜ ਕਹਿੰਦੇ, ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਉਹ ਭਲਿਆ, ਇੱਕ ਪ੍ਰਭੂ ਪਰਮਾਤਮਾ ਤੋਂ ਬਿਨਾਂ ਤੈਨੂੰ ਕਿੱਥੋਂ ਸੁੱਖ ਮਿਲ ਸਕਦਾ? ਕਿਉਂਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਜਗ੍ਹਾ ਹੈ ਹੀ ਨਹੀਂ। ਦੂਜੀ ਨਾਹੀ ਜਾਏ ਦਾ ਭਾਵ ਹੈ ਜਗ੍ਹਾ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਇਹ ਮੈਸੇਜ ਲੈ ਕੇ ਜਾਇਓ ਸਾਧ ਸੰਗਤ। ਗੁਰੂ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ ਕਿ ਸਾਡਾ ਕੋਈ ਵੀ ਪਲ ਜਿਹੜਾ ਨਾ, ਉਹ ਅਸਫਲ ਨਹੀਂ ਹੋਣ ਦਿੱਤਾ। ਆਖਿਆ, ਤੇਰਾ ਹਰ ਇੱਕ ਪਲ, ਹਰ ਇੱਕ ਘੜੀ ਮੈਂ ਸਫਲ ਹੀ ਕਰਨਾ ਚਾਹੁੰਦਾ। ਜਿੱਥੇ ਰੋਜ਼ ਸਾਨੂੰ ਹੁਕਮਨਾਮਾ ਦਿੰਦੇ ਨਾ, ਉੱਥੇ ਗੁਰੂ ਨੇ ਸੋਚਿਆ ਹੋਵੇਗਾ, ਕੁਝ ਸੰਗਤਾਂ ਐਸੀਆਂ ਨੇ ਵਿਚਾਰੀਆਂ ਜਿਹੜੀਆਂ ਸੰਗਰਾਂਦ ਵਾਲੇ ਦਿਨ ਹੀ ਆਉਂਦੀਆਂ ਨੇ। ਚਲੋ ਘੱਟੋ ਘੱਟ ਸੰਗਰਾਂਦ ਨੂੰ ਹੀ ਗੁਰੂ ਦਾ ਉਪਦੇਸ਼ ਲੈ ਜਾਣ, ਇਹ ਸੰਗਰਾਂਦ ਵਾਲੇ ਦਿਨ ਹੀ ਗੁਰੂ ਦਾ ਸ਼ਬਦ ਲੈ ਜਾਣ, ਮਤਾਂ ਕਿਤੇ ਜੀਵਨ ਦਾ ਬੇੜਾ ਪਾਰ ਹੋ ਜਾਏ। ਮਹਾਰਾਜ ਕਹਿੰਦੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਪ੍ਰੇਮ ਦਾ ਰਸ ਚੱਖ ਲਿਆ, ਉਹ ਤ੍ਰਿਪਤ ਹੋ ਗਏ, ਉਹ ਸੰਤੋਖ ਵਿੱਚ ਆ ਗਏ, ਉਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਨਾ ਰਹੀ, ਜਿਨ੍ਹਾਂ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਿਆ। ਮਹਾਰਾਜ ਕਹਿੰਦੇ, ਆਪ ਤਿਆਗ ਬਿਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਫਿਰ ਇਹੋ ਜਿਹੀਆਂ ਰੂਹਾਂ ਕੀ ਕਰਦੀਆਂ ਨੇ? ਕਹਿੰਦੇ ਆਪਣਾ ਆਪਾ ਤਿਆਗ ਕੇ, ਆਪਣੇ ਆਪ ਨੂੰ ਮਾਰ ਕੇ, ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰਕੇ ਉੱਠਦੇ ਬਹਿੰਦੇ ਇੱਕੋ ਬੇਨਤੀ ਕਰਦੀਆਂ ਰਹਿੰਦੀਆਂ ਨੇ, ਹੇ ਪ੍ਰਭੂ ਪਰਮਾਤਮਾ, ਬਸ ਸਾਨੂੰ ਆਪਣੇ ਲੜ ਲਾ ਕੇ ਰੱਖੀਂ, ਜੇ ਕਿਰਪਾ ਕੀਤੀ ਆ ਤੇ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਰੱਖੀਂ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਹਾਂ, ਜਿਨ੍ਹਾਂ ਜੀਵ ਇਸਤਰੀਆਂ ਨੂੰ ਉਸ ਪ੍ਰਭੂ ਪਰਮਾਤਮਾ ਨੇ ਆਪ ਮਿਲਾ ਲਿਆ ਨਾ, ਉਹਨਾਂ ਦਾ ਕਦੀ ਵਿਛੋੜਾ ਨਹੀਂ ਪੈਂਦਾ। ਜਿਹੜੇ ਆਪਣੇ ਯਤਨ ਕਰਕੇ, ਆਪਣੀ ਕੋਸ਼ਿਸ਼ ਕਰਕੇ ਜੁੜਦੇ ਨੇ, ਉਹ ਸੱਚਮੁੱਚ ਵਿਛੜ ਸਕਦੇ ਨੇ। ਪਰ ਜਿਨ੍ਹਾਂ ਰੂਹਾਂ ਨੂੰ ਉਸ ਪਰਮਾਤਮਾ ਨੇ ਆਪ ਜੋੜ ਲਿਆ, ਉਹ ਫਿਰ ਕਦੇ ਪਰਮਾਤਮਾ ਤੋਂ ਵਿਛੜਦੀਆਂ ਨਹੀਂ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਦੁਨੀਆ ਦੇ ਲੋਕੋ, ਮੈਨੂੰ ਤਾਂ ਸਮਝ ਆ ਗਈ ਕਿ ਇੱਕ ਪ੍ਰਭੂ ਪਰਮਾਤਮਾ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ, ਇਸੇ ਕਰਕੇ ਮੈਂ ਉਸ ਪ੍ਰਭੂ ਪਰਮਾਤਮਾ ਦੀ ਸ਼ਰਨ ਆ ਗਿਆ। ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਬਸ ਇੱਥੇ ਆ ਕੇ ਗੱਲ ਖਤਮ ਕੀਤੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਕਹਿੰਦੇ ਅੱਸੂ ਦੇ ਮਹੀਨੇ ਵਿੱਚ, ਠੀਕ ਹੈ, ਇਹ ਮੌਸਮ ਦੇ ਤੌਰ ਤੇ ਬੜੀ ਸੁਆਦਲੀ ਰੁੱਤ ਹੈ, ਬੜੀ ਮਿੱਠੀ ਮਿੱਠੀ ਰੁੱਤ ਹੈ, ਪਰ ਜੀਵਨ 'ਚ ਸੁੱਖ ਤਾਂ ਆਉਣਾ ਜੇ ਉਸ ਮਾਲਕ ਦੀ ਮਿਆ ਹੋ ਜਾਏਗੀ। ਮਿਆ ਦਾ ਭਾਵ ਇੱਥੇ ਕਿਰਪਾ ਸਾਧ ਸੰਗਤ। ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਅੱਸੂ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੁਖੀ ਵਸਣਗੀਆਂ ਜਿਨ੍ਹਾਂ ਤੇ ਉਸ ਮਾਲਕ ਦੀ ਕਿਰਪਾ ਹੋ ਜਾਏਗੀ, ਜਿਨ੍ਹਾਂ ਤੇ ਉਸ ਮਾਲਕ ਦੀ ਬਖਸ਼ਿਸ਼ ਹੋ ਜਾਏਗੀ। ਉਸ ਮਾਲਕ ਦੀ ਬਖਸ਼ਿਸ਼ ਤੋਂ ਬਿਨਾਂ ਜੀਵਨ 'ਚ ਕਦੇ ਸੁੱਖ ਆਨੰਦ ਨਹੀਂ ਆ ਸਕਦਾ। ਇਹ ਰੋਜ਼-ਰੋਜ਼ ਦਾ ਗੁਰਦੁਆਰਾ ਸਾਹਿਬ ਆਉਣਾ ਇਸੇ ਗੱਲ ਦਾ ਸੰਕੇਤ ਹੈ। ਅਸੀਂ ਅਰਦਾਸ ਕਰੀਏ ਕਿਤੇ ਉਹ ਮਾਲਕ ਕਿਰਪਾ ਕਰੇ, ਸਾਡੇ ਅੰਦਰ ਕਿਤੇ ਆਤਮਿਕ ਸੁੱਖ ਪੈਦਾ ਹੋ ਜਾਏ, ਸਾਡੇ ਜੀਵਨ ਦੀਆਂ ਘੜੀਆਂ ਸਫਲੀਆਂ ਹੋ ਜਾਣ। ਨਾਲ ਦੀ ਨਾਲ ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੋਤੀ ਜੋਤ ਸਮਾਨ ਦਿਵਸ ਵੀ ਹੈ। ਆਪਾਂ ਸਾਰਿਆਂ ਨੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਕਿਰਪਾ ਕਰੀਂ। ਸਾਡੀਆਂ ਸਾਰਿਆਂ ਦੀ ਤਰਫੋਂ ਆਪ ਜੀ ਨੂੰ ਕੋਟਾਨ ਕੋਟ ਨਮਸਕਾਰ ਹੈ, ਜਿਨ੍ਹਾਂ ਨੇ ਸੰਸਾਰ ਤੇ ਆ ਕੇ ਸਾਨੂੰ ਇੱਕ ਨਿਵੇਕਲਾ ਜੀਵਨ ਦਿੱਤਾ, ਇੱਕ ਨਿਆਰਾ ਪੰਥ ਚਲਾਇਆ, ਜਿਸ ਬਾਰੇ ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਿਰਪਾ ਕਰਿਓ, ਅਸੀਂ ਤੁਹਾਡੇ ਇਹ ਪਵਿੱਤਰ ਰਾਹ ਤੇ ਚੱਲ ਕੇ ਕਿਤੇ ਸੱਚਮੁੱਚ ਆਪਣੇ ਜੀਵਨ ਨੂੰ ਸਵਾਰ ਸਕੀਏ, ਤਾਂ ਕਿ ਸਾਡਾ ਇਹ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।